ਕਿ ਜਿੱਥੇ ਡੈਮ ਸੇਫਟੀ ਐਕਟ ਨੂੰ ਲੈ ਕੇ ਰੈਜ਼ੋਲੂਸ਼ਨ ਜਿਹੜਾ ਉਹ ਪਾਸ ਕੀਤਾ ਗਿਆ ਔਰ ਪੰਜਾਬ ਦਾ ਪਾਣੀ ਪੰਜਾਬ ਕੋਲ ਰਹੂਗਾ, ਇੱਕ ਵੀ ਜਿਹੜੀ ਬੂੰਦ ਆ ਉਹ ਬਾਹਰ ਨਹੀਂ ਜਾਣ ਦਿੱਤੀ ਜਾਊਗੀ। ਉਸ ਨੂੰ ਲੈ ਕੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਦ੍ਰਿੜਤਾ ਦਿਖਾਈ ਆ, ਆਪਣੀ ਪੰਜਾਬ ਨਾਲ ਕਮਿਟਮੈਂਟ ਦਿਖਾਈ ਆ ਔਰ ਸਪਸ਼ਟ ਸੰਕੇਤ ਦਿੱਤਾ ਗਾ ਕੇਂਦਰ ਸਰਕਾਰ ਨੂੰ ਔਰ ਸਾਡੇ ਗੁਆਂਢੀ ਸੂਬਿਆਂ ਨੂੰ ਕਿ ਪੰਜਾਬ ਕੋਲੇ ਕੋਈ ਵੀ ਪਾਣੀ ਨਹੀਂ, ਅਸੀਂ ਇੱਕ ਵੀ ਬੂੰਦ ਜਿਹੜੀ ਆ ਬਾਹਰ ਨਹੀਂ ਜਾਣ ਦੇਵਾਂਗੇ। ਪਰ ਅੱਜ ਇਤਿਹਾਸ ਦੇ ਇਤਿਹਾਸਿਕ ਪੰਨਿਆਂ ਦੇ ਉੱਤੇ ਵੀ ਚਰਚਾ ਹੋਈ ਆ। ਅੱਜ ਇਤਿਹਾਸ ਫਰੋਲਿਆ ਗਿਆ ਕਿ ਕਿਸ ਤਰ੍ਹਾਂ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਤੇ ਰਾਜ ਕੀਤਾ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ, ਬੀਜੇਪੀ ਆ, ਕਿਸ ਤਰ੍ਹਾਂ ਉਹਨਾਂ ਦੇ ਸਮੇਂ 'ਚ ਪੰਜਾਬ ਦਾ ਪਾਣੀ ਬਾਹਰਲੇ ਸੂਬਿਆਂ ਨੂੰ ਗਿਆ, ਕਿਸ ਤਰ੍ਹਾਂ ਉਹਨਾਂ ਦੇ ਸਮਿਆਂ ਦੇ ਅੰਦਰ ਪੰਜਾਬ ਦੀ ਕਿਸਾਨੀ ਨੂੰ ਮਾਰਨ ਦਾ ਯਤਨ ਕੀਤਾ ਗਿਆ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਬੜੀ ਲੰਬੀ ਚੌੜੀ ਚਰਚਾ ਹੋਈ ਆ। ਅੱਜ ਸਾਰੀਆਂ ਪਾਰਟੀਆਂ ਨੇ ਆਪਣਾ ਪੱਖ ਰੱਖਿਆ ਔਰ ਸਰਬਸੰਮਤੀ ਨਾਲ ਮਤਾ ਪਾਸ ਹੋਇਆ। ਪਰ ਮੈਂ ਅੱਜ ਵਿਧਾਨ ਸਭਾ 'ਚ ਕਿਹਾ ਸੀ ਕਿ ਜਿਨ੍ਹਾਂ ਪਾਰਟੀਆਂ ਨੇ, ਕਾਂਗਰਸ ਪਾਰਟੀ ਨੇ ਸਭ ਤੋਂ ਵੱਧ ਸਮਾਂ ਇਸ ਦੇਸ਼ ਤੇ ਰਾਜ ਕੀਤਾ, ਬੀਜੇਪੀ ਨੇ ਰਾਜ ਕਰ ਰਹੀ ਹੈ ਬੀਜੇਪੀ, ਸੋ ਇਹਨਾਂ ਪਾਰਟੀਆਂ ਨੂੰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਕਿ ਇਹਨਾਂ ਦੇ ਸਮੇਂ ਪੰਜਾਬ ਦਾ ਪਾਣੀ ਕਿਵੇਂ ਲੁੱਟਿਆ ਗਿਆ। ਇਹ ਭਾਗੀਦਾਰ ਸੀ, ਇਹ ਹਿੱਸੇਦਾਰ ਸੀ, ਇਹ ਲੋਕ ਹਿੱਸੇਦਾਰ ਸੀ, ਇਹ ਲੋਕ ਲੁਟੇਰਿਆਂ ਨਾਲ ਮਿਲੇ ਹੋਏ ਸੀਗੇ। ਜਿਹੜੇ ਪਾਣੀ ਪੰਜਾਬ ਦਾ ਲੁੱਟਦੇ ਸੀ, ਉਹਨਾਂ ਦੀ ਸਾਂਝ ਭਿਆਲੀ ਸੀ। ਇਹ ਸਾਂਝ ਭਿਆਲੀ ਵੀ ਅੱਜ ਮੈਂ ਸਮਝਦਾ ਪੰਜਾਬ ਦੀ ਪਵਿੱਤਰ ਵਿਧਾਨ ਸਭਾ 'ਚ ਲੋਕਾਂ ਦੇ ਸਾਹਮਣੇ ਉਹਦਾ ਵੀ ਪਰਦਾ ਫਾਸ਼ ਹੋਇਆਗਾ। ਸੋ ਇਸ ਤੋਂ ਬਿਨਾਂ ਇੱਕ ਅਹਿਮ ਬਿੱਲ ਜਿਹੜਾ ਕਿ ਪੰਜਾਬ ਦੇ ਦਲਿਤਾਂ ਦੇ ਬੱਚਿਆਂ ਨਾਲ ਸੰਬੰਧਿਤ ਆ, ਪੰਜਾਬ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਸੰਬੰਧਿਤ ਆ, ਉਹ ਵੀ ਪਾਸ ਕੀਤਾ ਗਿਆ, ਕਿਉਂਕਿ Punjab Law Officer Engagement Act ਜਿਹੜਾ ਗਾ, ਉਹ 2025 ਸੋਧ ਨਾਲ ਸੋਧ ਕੀਤੀ ਗਈ ਆ ਕਿ ਜਿਹੜੇ ਦਲਿਤ ਵਕੀਲ ਨੇ, ਜਿਹੜੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਵਕੀਲ ਨੇਗੇ, ਉਹਨਾਂ ਦੀ ਐਲੀਜੀਬਿਲਟੀ ਦੇ ਅੰਦਰ, ਉਹਨਾਂ ਦੀ ਯੋਗਤਾ ਦੇ ਅੰਦਰ ਜਿਹੜੀ ਇਨਕਮ ਟੈਕਸ ਦੀ ਸ਼ਰਤ ਆ, ਜਿਹੜੀ ਇਨਕਮ ਟੈਕਸ ਦੀ ਸ਼ਰਤ ਆ, ਉਹ 'ਚ 50% ਦੀ ਛੋਟ ਦਿੱਤੀ ਗਈ ਆ। ਉਹਨੂੰ 50% ਦੀ ਘਟਾਇਆ ਗਿਆ, ਕਿਉਂਕਿ ਇਸ ਤੋਂ ਪਹਿਲਾਂ ਆਰਡੀਨੈਂਸ ਆਇਆ ਸੀਗਾ, ਅੱਜ ਉਹ ਕਾਨੂੰਨ 'ਚ ਤਬਦੀਲ ਹੋਇਆ। ਸੋ ਮੈਂ ਸਮਝਦਾ ਅੱਜ ਪੰਜਾਬ ਦੇ ਜਿੰਨੇ ਜਿਹੜੇ ਸ਼ਡਿਊਲ ਕਾਸਟ ਦੇ ਵਕੀਲ ਨੇ, ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ। ਇਹ ਐਕਟ ਜਿਹੜਾ ਕਾਂਗਰਸ ਪਾਰਟੀ ਦੇ ਸਮੇਂ ਆਇਆ ਸੀਗਾ, ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ, ਉਸ ਸਮੇਂ Engagement Act, Advocate Engagement Act ਆਇਆ, ਪਰ ਲੇਕਿਨ ਕਾਂਗਰਸ ਪਾਰਟੀ ਨੇ ਉਸ ਸਮੇਂ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਲਈ, ਐਸਸੀ, ਐਸਟੀ ਦੇ ਲਈ ਕੋਈ ਵੀ ਰਿਜ਼ਰਵੇਸ਼ਨ ਜਿਹੜੀ ਆ ਨਹੀਂ ਰੱਖੀ ਸੀ। ਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਜਦੋਂ ਸਾਡੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਅਸੀਂ ਤੁਰੰਤ ਰਿਜ਼ਰਵੇਸ਼ਨ ਦੀ ਵਿਵਸਥਾ ਕੀਤੀ ਔਰ 58 ਪੋਸਟਾਂ ਜਿਹੜੀਆਂ ਉਹ ਐਡਵਰਟਾਈਜ਼ਮੈਂਟ ਕੀਤੀ, ਉਹਨਾਂ ਦਾ ਇਸ਼ਤਿਹਾਰ ਜਾਰੀ ਕੀਤਾ। ਪਰ ਲੇਕਿਨ ਜਿਹੜੀ ਇਨਕਮ ਟੈਕਸ ਦੀ ਸ਼ਰਤ ਕਾਰਨ ਕੁਝ ਅਸਾਮੀਆਂ ਖਾਲੀ ਰਹਿ ਗਈਆਂ ਸੀਗੀਆਂ। ਹੁਣ ਇਨਕਮ ਟੈਕਸ ਦੀ ਜਿਹੜੀ ਸ਼ਰਤ ਆ, ਉਹ ਵੀ ਘਟਾ ਦਿੱਤੀ ਗਈ ਆ। ਹੁਣ ਸਾਰੀਆਂ ਦੀਆਂ ਸਾਰੀਆਂ ਅਸਾਮੀਆਂ ਜਿਹੜੀਆਂ ਫਿਲ ਹੋ ਜਾਣਗੀਆਂ ਹੈਗਾ, ਕਿਉਂਕਿ ਆਰਡੀਨੈਂਸ ਦੇ ਰਾਹੀਂ ਆਰਡੀਨੈਂਸ ਜਾਰੀ ਹੋ ਗਿਆ ਸੀ, ਹੁਣ ਉਹਨੂੰ ਬਿੱਲ 'ਚ ਤਬਦੀਲ ਕੀਤਾ ਗਿਆ। ਆਰਡੀਨੈਂਸ ਦੇ ਰਾਹੀਂ ਉਹ ਪੋਸਟਾਂ ਜਿਹੜੀਆਂ ਨੇ ਭਰ ਚੁੱਕੀਆਂ ਨੇ।